N R I ਵਾਪਸ ਲਿਆਣੇ, ਮੇਰੇ ਕੋਲ ਕਈ ਚੀਜ਼ਾਂ ਇੱਦਾਂ ਦੀਆਂ, ਮੈਂ ਹੰਡਰਡ ਪਰਸੈਂਟ ਗਰੰਟੀ ਦਿੰਦਾ N R I ਮੈਂ ਲਿਆ ਸਕਦਾ। ਜੇ ਤੁਸੀਂ ਕਹੋ N R I ਲਿਆ ਕੇ ਇੱਕ ਨਲਕਾ ਲਵਾ ਲਓ, ਪਿੰਡ ਦਾ ਕੂੜਾ ਚੁਕਵਾ ਲਓ, ਇਹੋ ਜਿਹੇ ਕੰਮ ਲਈ N R I ਨਹੀਂ ਬਣਿਆ। N R I ਡਰਦਾ ਪੈਸੇ ਲਾਉਣ ਨੂੰ, ਮੈਂ ਦੱਸ ਸਕਦਾ N R I ਪੈਸੇ ਕਿੱਦਾਂ ਲਾਊਗਾ। ਭਾਜੀ, ਜੇ ਧਾਲੀਵਾਲ ਸਾਹਿਬ ਨਾਲ ਮੇਰੀ ਇੱਕ ਅੱਧੀ ਮੁਲਾਕਾਤ ਹੋ ਗਈ, ਮੈਂ ਆਪਣੇ ਪੰਜ ਸੱਤ ਕੁਐਸਚਨ ਰੱਖੂੰਗਾ, ਪਰ ਜਿਹੜੀਆਂ ਚੀਜ਼ਾਂ ਅਸੀਂ ਚਾਹੁੰਦੇ ਉਹ ਨਹੀਂ ਹੋ ਰਹੀਆਂ। ਤੁਸੀਂ ਮੇਰੀ ਗੱਲ ਸਮਝਦੇ ਆ? ਜਿੱਦਾਂ ਕਿਸੇ ਨੇ ਜ਼ਮੀਨ ਲੈਣੀ ਆ, ਉਹ ਸਾਰੇ ਜ਼ਮੀਨ ਦੀ ਪਹਿਲਾਂ ਤਾਂ ਇਹ ਸਾਨੂੰ ਅਸੀਂ ਲੈਣ ਵੇਲੇ ਇਹਨਾਂ ਦੇ ਕੋਲ ਆਈਏ, ਅਸੀਂ ਆਹ ਜ਼ਮੀਨ ਲੈਣੀ, ਇੱਕ ਛੱਤ ਥੱਲੇ ਸਾਰੇ ਕੰਮ ਹੋਣ, ਇਹਨਾਂ ਦੇ ਕੋਲ ਹੀ ਪਟਵਾਰੀ ਬੈਠਾ ਹੋਵੇ, ਇਹਨਾਂ ਦੇ ਕੋਲ ਤਹਿਸੀਲਦਾਰ, ਜਿਹੜੇ ਰਿਟਾਇਰ ਬੰਦੇ ਬੈਠੇ ਹੋਣ, ਉਹ ਸਾਡੀ ਜ਼ਮੀਨ ਦੀ ਪਹਿਲਾਂ ਦੇਖਣ ਕਿ ਸਾਡੀ ਜ਼ਮੀਨ 'ਤੇ ਕਿਸੇ ਦਾ ਕਬਜ਼ਾ ਤਾਂ ਨਹੀਂ, ਸਾਡੇ ਤੋਂ ਕੋਈ ਪੈਸੇ ਲੈ ਰਿਹਾ, ਉਹ ਸਹੀ ਪੈਸੇ ਲੈ ਰਿਹਾ। ਇਹ ਸਾਰੇ ਇੱਕ ਛੱਤ ਥੱਲੇ ਕੰਮ ਹੋਣੇ ਚਾਹੀਦੇ। ਤੁਹਾਨੂੰ ਇਹ ਸਾਰੀ ਫਾਈਲ ਬਣਾ ਕੇ ਦੇਣ। ਅਸੀਂ ਰਜਿਸਟਰੀ ਕਰਾਉਣ ਕਿਉਂ ਜਾਈਏ? ਸਾਡੀ ਰਜਿਸਟਰੀ ਤੁਹਾਡਾ ਵਕੀਲ ਕਰਵਾ ਕੇ ਦੇਵੇ, ਸਾਰੇ ਕੰਮ, ਫਿਰ ਇਹ ਸਾਨੂੰ ਫਾਈਲ ਬਣਾ ਕੇ ਦੇਣ। ਆਹ ਸਾਰੀ ਫਾਈਲ N R I ਸਭਾ ਵੱਲੋਂ ਤਿਆਰ ਕੀਤੀ ਗਈ, ਇਹਦੇ ਵਿੱਚ ਕੋਈ ਕੰਮ ਗਲਤ ਨਹੀਂ ਹੈਗਾ। ਕੱਲ੍ਹ ਨੂੰ ਇਨ ਕੇਸ ਤੁਹਾਡੀ ਜ਼ਮੀਨ ਦੇ ਵਿੱਚ ਪ੍ਰੋਬਲਮ ਨਿਕਲਦੀ ਤਾਂ N R I ਜਿਹੜੀ ਸਭਾ ਹੈਗੀ ਉਹ ਇਸ ਚੀਜ਼ ਦੀ ਦੇਣਦਾਰ ਹੋਵੇਗੀ, ਫਿਰ ਜਾ ਕੇ N R I ਭਾਜੀ ਵਾਪਸ ਆਊਗਾ, ਉੱਦਾਂ ਤਸੱਲੀ ਨਾਲ ਨਹੀਂ ਆਊਗਾ।